ਪਰੇਆ ਪਿਆਰ ਸਮਾਨ ਨਾਲ ਬਹੁਤ ਵੱਡੇ ਪੱਧਰ ਤੇ ਸਮਾਨ ਆਉਰੇ ਜਿਹੜਾ ਤਫਨ ਕੀਤਾ ਹੋਇਆ ਇਹਨਾਂ ਨੇ ਜੀ ਪਕੂ ਪੰਕ ਕ ਦੀ ਵਰਕਸ਼ਾਪ ਦੇ ਵਿੱਚੋਂ ਟਰਾਲੀਆਂ ਦੇ ਟਾਇਰ ਹਿੱਸੇ ਲਿਫਟ ਵਾਲੇ ਪੰਪਾ ਤੇ ਉਹਨਾਂ ਦੇ ਪਾਈਪ ਡੰਗੀਆਂ ਦੁਨੀਆਂ ਬਰਾਮਦੇ ਹੋਈਆਂ ਨੇ ਉਸ ਵੇਲੇ ਤੋਂ ਸਾਡੀ ਇਨਵੈਸਟੀਗੇਸ਼ਨ ਜਾਰੀ ਸੀ ਕਿ ਇਹ ਟਰਾਲੀਆਂ ਦਾ ਸਮਾਨ ਹੋਰ ਬਹੁਤ ਵੱਡੇ ਪੱਧਰ ਤੇ ਹੋ ਰਿਹਾ ਹੋ ਸਕਦਾ ਪਰ ਆਹ ਉਹ ਹੀ ਟਰਾਲੀਆਂ ਦਾ ਸਾਡਾ ਸਮਾਨ ਆ ਜਿਹੜਾ ਧਰਤੀ ਦੇ ਵਿੱਚੋਂ ਲਿਕੜ ਰਿਹਾ ਕਿਵੇਂ ਦੱਬਿਆ ਕਿਵੇਂ ਦੱਬਿਆ ਇਹ ਇਨਵੈਸਟੀਗੇਸ਼ਨਾਂ ਜਿਹੜੀ ਉਹ ਸਰਕਾਰਾਂ ਕਰਨਾ ਮੀਂਹ ਮੈਨੂੰ ਨਹੀਂ ਇਹ ਗੱਲ ਦਾ ਪਤਾ ਵੀ ਸਮਾਨ ਉਰੇ ਕਿਵੇਂ ਆ ਗਿਆ ਕਿਉਂਕਿ ਮੈਂ ਤਾਂ ਉਰੇ ਰਹੀ ਨਹੀਂ ਆਂ ਟਰਾਲੀਆਂ ਦੇ ਬਕਸੇ ਜਿਹੜੇ ਬੱਡ-ਬੱਡ ਕੇ ਵੇਚ-ਬੋਚ ਤੇ ਕਿਤੇ ਹੋਰਾਂ ਪ੍ਰਾਂ ਕਰ ਕੀਤੇ ਆ ਤਾਂ ਜਿਹੜਾ ਸਮਾਨ ਬਚਦਾ ਸੀ ਜਿਵੇਂ ਆਂਗਲ ਮਿਲੇ ਆ ਟਰਾਲੀਆਂ ਦੇ ਵਿੱਢਾਲੇ ਤਾਂ ਉਹ ਸਾਡੇ ਕੋਲ ਇਹ ਜਾਣਕਾਰੀ ਸੀ ਕਿ ਵੱਡੇ ਪੱਧਰ ਤੇ ਉਹ ਇੱਥੇ ਟੋਆ ਪੱਟ ਕੇ ਜਿਹੜਾ ਨਹੀਂ ਕੱਢ ਸਕੇ ਕਿਸੇ ਪਾਸੇ ਜਣੀ ਉਹਰੇ ਰਾਤ ਨੂੰ ਦੱਬਿਆ ਭਿਖਾਰੀਆਂ ਵਾਲਾ ਕੰਮ ਅਸੀਂ ਕਰਕੇ ਆ ਸਮਾਨ ਕਢਵਾਇਆ ਇਹ ਪ੍ਰਸ਼ਾਸਨ ਦੀ ਆ ਸਰਕਾਰਾਂ ਦੀ ਜ਼ਿੰਮੇਵਾਰੀ ਬਣਦੀ ਆ ਜਿਵੇਂ ਬਾੜੇ ਖੇਤ ਨੂੰ ਖਾਨ ਲੱਗ ਜੇ ਜਿਹੜੀ ਅਸੀਂ ਬਾੜ ਬਣਾਈ ਸੀ ਕਿ ਸਾਡੇ ਪੰਜਾਬ ਨੂੰ ਮਜ਼ਬੂਤ ਕਰੂ ਆਹ ਦੇਖੋ ਬਾੜ ਖੇਤ ਨੂੰ ਖਾਣ ਵਾਲੀ ਗੱਲ ਆ ਮਲਾਜਮਾਂ ਨੂੰ ਜਿਹੜੇ ਉਹਰੇ ਆਊਟਸੋਰਸ ਸੀਗੇ ਸਾਡੇ ਉਹਨਾਂ ਨੂੰ ਪੰਕਜ ਪੱਪੂ ਜੀ ਜਿਹੜੇ ਸੁਜਾਤਾ ਚਾਵਲਾ ਸਾਡੇ ਨਗਰ ਕਾਉਂਸਲ ਦੇ ਪ੍ਰਧਾਨ ਸੀਗੇ ਜੀ ਉਹਨਾਂ ਦੇ ਪਤੀ ਦੇਖਦੇ ਹੁੰਦੇ ਸੀ ਪਰ ਜੇ ਇਹ ਜੇ ਚੋਰ ਗੁੰਡੇ ਅੰਦਰ ਅਸੀਂ ਕੁਰਸੀਆਂ ਤੇ ਬਿਠਾ ਕੇ ਮੋਤਵਰ ਬਣਾ ਤੇ ਜਿਹੜੇ ਸਰਕਾਰੀ ਅਦਾਰਿਆਂ ਨੂੰ ਨਹੀਂ ਬਖਸ਼ ਰਾਇ ਉੱਥੇ ਚੋਰੀਆਂ ਕਰਕੇ ਸਮਾਂ ਦਬਦੇ ਆ ਤਸਨ ਵਾਸ ਕੀ ਹੋ ਇਨਵੈਸਟੀਗੇਸ਼ਨ ਦੇ ਵਿੱਚ ਹੀ ਸਾਨੂੰ ਇਨਫਰਮੇਸ਼ਨ ਮਿਲੀ ਸੀ ਕਿ ਇੱਥੇ ਸਮਾਨ ਜਿਹੜਾ ਦੱਬਿਆ ਹੋਦਾ ਟਰਾਲੀਆਂ ਦਾ ਉਹ ਤੁਹਾਡੇ ਸਾਹਮਣੇ ਸੀ ਡਿਊਟੀ ਮੈਜਿਸਟ੍ਰੇਟ ਦੀ ਹਾਜ਼ਰੀ ਵਿੱਚ ਇਹ ਸਮਾਨ ਅਸੀਂ ਕਰਾ ਰਹੇ ਹਾਂ ਜੀਸੀਬੀ ਨਾਲ ਇਕੜਿਆਂ ਦੀ ਗਿਣਤੀ ਦੇ ਵਿੱਚ ਟਰਾਲੀਆਂ ਗਾਇਬ ਹੋਈਆਂ ਨੇ ਜਿਹੜੀਆਂ 2-3 ਟਰਾਲੀਆਂ ਦਾ ਸਮਾਨ ਇੱਥੋਂ ਪ੍ਰਾਪਤ ਹੋਇਆ ਜੀ ਵਰਕਸ਼ਾਪ ਦੇ ਵਿੱਚੋਂ ਤੇ ਉਹਦੀ ਜਦੋਂ ਉਹ ਗੱਲਬਾਤ ਚੱਲੀ ਤੇ ਪਰਚਾ ਦਰਜ ਹੋਇਆ ਤੇ ਉਸ ਤੋਂ ਬਾਅਦ ਇੱਕ ਟਰਾਲੀ ਲਾਵਰਸ ਛੱਡੀ ਜਾਂਦੀ ਹੈ ਹਲੇ ਹੋਰ ਟਰਾਲੀਆਂ ਵੀ ਸਾਨੂੰ ਆ ਸਕੇ ਨਾਪੇ ਦੇ ਵਿੱਚ ਕਿਤੇ ਉਰਾ ਪਰਾਂ ਕੀਤੀਆਂ ਹੋਈਆਂ ਕੋ ਨਗਰ ਕਾਉਂਸਲ ਦਾ ਦਫ਼ਤਰ ਤੇ ਯੂਨ ਸਾਬ ਦੀ ਕੋਠੀ ਹੈ ਨਾਪਾ ਦੇ ਜਿਹੜਾ ਇਹ ਪਟਾਈ ਦਾ ਕੰਮ ਸ਼ੁਰੂ ਹੋਇਆ ਜਿਵੇਂ ਪਿਛਲੇ ਦਿਨਾਂ ਦੇ ਵਿੱਚ ਅਸੀਂ ਪੱਪੂ ਪੰਕਜ ਦੀ ਵਰਕਸ਼ਾਪ ਦੇ ਵਿੱਚੋਂ ਟਰਾਲੀਆਂ ਦੇ ਟਾਇਰ ਹਿੱਸੇ ਲਿਫਟ ਵਾਲੇ ਪੰਪਾਂ ਤੇ ਉਹਨਾਂ ਦੇ ਪੈਪ ਡੰਗੀਆਂ ਦੁਨੀਆਂ ਬਰਾਮਦ ਹੋਈਆਂ ਨੇ ਉਸ ਦਿਨ ਤੋਂ ਸਾਡੀ ਇਨਵੈਸਟੀਗੇਸ਼ਨ ਜਾਰੀ ਸੀ ਕਿ ਇਹ ਟਰਾਲੀਆਂ ਦਾ ਸਮਾਨ ਹੋਰ ਬਹੁਤ ਵੱਡੇ ਪੱਧਰ ਤੇ ਹੋ ਰਿਹਾ ਹੋ ਸਕਦਾ ਕਿਉਂਕਿ ਮੌਕੇ ਦੀ ਪ੍ਰਧਾਨ ਇਹਦੇ ਘਰ ਵਾਲੀ ਸਜਾਤਾ ਚਾਵਲਾ ਜੇ ਕਿਤੇ ਇਹਨਾਂ ਨੇ ਜਿਹੜੀਆਂ ਟਰਾਲੀਆਂ ਦੇ ਵਸਤੇ ਚ ਵੱਡ-ਵੱਡ ਕੇ ਵੇਚ-ਬੋਚ ਤੇ ਕਿਤੇ ਹੋਰਾਂ ਫਰਾ ਕਰ ਕੀਤੇ ਆ ਤਾਂ ਜਿਹੜਾ ਸਮਾਨ ਬਚਦਾ ਸੀ ਜਿਵੇਂ ਆਂਗਲ ਮਿਲੇ ਆ ਟਰਾਲੀਆਂ ਦੇ ਵਿੱਡਾਲੇ ਤਾਂ ਉਹ ਸਾਡੇ ਕੋਲ ਇਹ ਜਾਣਕਾਰੀ ਸੀ ਕਿ ਵੱਡੇ ਪੱਧਰ ਤੇ ਇੱਥੇ ਟੋਆ ਪੱਟ ਕੇ ਜਿਹੜਾ ਹੋਰ ਬਰੀਕੀ ਸਮਾਨ ਹੈ ਵਿੱਡ ਹੋਗੇ ਟਰਾਲੀਆਂ ਦੇ ਡਾਲੇ ਹੋ ਗਏ ਜਾਂ ਕੋਈ ਮਤਲਬ ਗੈਂਸ ਸਲੈਂਡਰ ਆਇਰਾ ਵਗੈਰਾ ਜਿੰਨਾ ਵੀ ਟਰਾਲੀਆਂ ਦੇ ਵਿੱਚ ਸਮਾਨ ਸੀ ਜਿਹੜਾ ਨਹੀਂ ਕੱਢ ਸਕੇ ਕਿਸੇ ਪਾਸੇ ਜਣੀ ਉਹਰੇ ਰਾਤ ਨੂੰ ਦੱਬਿਆ ਸਾਡੀ ਇਹ ਸ਼ੱਕ ਸੀ ਸਾਡੀ ਇਹ ਮੰਗ ਸੀ ਪ੍ਰਸ਼ਾਸਨ ਤੋਂ ਵੀ ਸਾਡੀ ਤਸੱਲੀ ਕਰਾਈ ਜਾਵੇ ਕਿ ਇੱਥੋਂ ਕਿੰਨਾ ਸਮਾਨ ਬਰਾਮਦ ਹੁੰਦਾ ਹੈ ਕਿ ਇੱਕ ਸਰਕਾਰੀ ادارے ਦੇ ਵਿੱਚ ਚੋਰੀ ਵਾਲਾ ਸਮਾਨ ਦੱਬਣਾ ਇਹ ਇਥੋਂ ਦੇ ਜ਼ਿੰਮੇਵਾਰ ਸਜਾਤਾ ਚਾਵਲਾ ਦੇ ਘਰ ਆਲਾ ਮੌਕੇ ਦੀ ਪ੍ਰਧਾਨ ਦੇ ਪਰ ਫਿਰ ਅਸੀਂ ਆਸ ਕੀ ਤੋਂ ਕਰਾਂਗੇ ਕਿ ਅਸੀਂ ਲੋਕਾਂ ਦੇ ਜ਼ਿੰਮੇਵਾਰ ਜਿਹੜੇ ਲੋਕਾਂ ਨੂੰ ਬਣਾਉਂਦੇ ਨੇ ਐਮਸੀ ਚੁਣਦੇ ਨੇ ਪ੍ਰਧਾਨ ਚੁਣਦੇ ਨੇ ਕਿ ਸ਼ਹਿਰ ਦੇ ਭਲੇ ਵਾਸਤੇ ਲੋਕਾਂ ਦੇ ਭਲੇ ਵਾਸਤੇ ਚੁਣਦੇ ਨੇ ਕਿ ਵਿਕਾਸ ਹੋਵੇ ਸਰਕਾਰ ਤੋਂ ਚੰਗੀ ਲੋਕਾਂ ਨੂੰ ਆਸ ਹੋਵੇ ਪਰ ਜੇ ਇਹੇ ਜੇ ਚੋਰ ਗੁੰਡੇ ਅੰਦਰ ਅਸੀਂ ਕੁਰਸੀਆਂ ਤੇ ਬਿਠਾ ਕੇ ਮੋਤਵਰ ਬਣਾ ਤੇ ਜਿਹੜੇ ਸਰਕਾਰੀ ਅਦਾਰਿਆਂ ਨੂੰ ਨਹੀਂ ਬਖਸ਼ ਰਹੇ ਉੱਥੇ ਚੋਰੀਆਂ ਕਰਕੇ ਸਮਾਂ ਦੱਬਦੇ ਆ ਤਾਂ ਸਾਨੂੰ ਆਸ ਕੀ ਹੋ ਸਕਦਾ ਇਹਦੇ ਪਿੱਛੇ ਬਹੁਤ ਵੱਡਾ ਪਲਾਨ ਹੈਗਾ ਬਹੁਤ ਵੱਡੇ ਨੈਟਵਰਕ ਜੁੜਿਆ ਹੋਇਆ ਸਾਡੀਆਂ ਲਗਭਗ ਉਥੋਂ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਟਰਾਲੀਆਂ ਗਾਇਬ ਹੋਈਆਂ ਨੇ ਜਿਹੜੀਆਂ ਦੋ ਤਿੰਨ ਟਰਾਲੀਆਂ ਦਾ ਸਮਾਨ ਇੱਥੋਂ ਬਰੰਬਦ ਹੋਇਆ ਜੀ ਵਰਕਸ਼ਾਪ ਦੇ ਵਿੱਚੋਂ ਤੇ ਉਦੀ ਜਦੋਂ ਉਹ ਗੱਲਬਾਤ ਚੱਲੀ ਤੇ ਪਰਚਾ ਦਰਜ ਹੋਇਆ ਤੇ ਉਸ ਤੋਂ ਬਾਅਦ ਇੱਕ ਟਰਾਲੀ ਲਾਵਰਸ ਛੱਡੀ ਜਾਂਦੀ ਹੈ ਹਲੇ ਹੋਰ ਟਰਾਲੀਆਂ ਵੀ ਸਾਨੂੰ ਆ ਸਕੇ ਨਾਬੇ ਦੇ ਵਿੱਚ ਕਿਤੇ ਉਰਾ ਪਰਾਂ ਕੀਤੀਆਂ ਹੋਈਆਂ ਨੇ ਖੋਦਾਈ ਦੇ ਦੌਰਾਨ ਕੀ ਕੁਝ ਬਰੰਬਦ ਹੋਇਆ ਜੀ ਤੇ ਖੋਦਾਈ ਚੱਲ ਰਹੀ ਆ ਉਹਦੇ ਵਿੱਚ ਜਿਹੜੇ ਟਰਾਲੀਆਂ ਦੇ ਬਿੱਡਾ ਉਹਨਾਂ ਦੇ ਐਂਗਲ ਤੋੜ ਮਰੋੜ ਕੇ ਜਿਹੜੇ ਦੱਬੇ ਹੋਇਆ ਹਲੇ ਚੱਲ ਰਹੀ ਆ ਉਹਦੇ ਵਿੱਚੋਂ ਹੋਰ ਕੀ ਨ ਲਿਫਟ ਪੰਪ ਵੀ ਹੋ ਸਕਦੇ ਆ ਕੋਈ ਗੈਸ ਸਿਲੰਡਰ ਵੀ ਨਿਕੜ ਸਕਦੇ ਆ ਕੋਈ ਏਸੀ ਰੋਵਗਾਰਾ ਵੀ ਨਿਕੜ ਸਕਦੇ ਆ ਸਾਡਾ ਸਮਾਨ ਮੰਨ ਕਰੇ ਸਾਨੂੰ ਤਾਂ ਇਹ ਸ਼ੱਕ ਹੈ ਕਿ ਆਟਾ ਤੇ ਚਾਹ ਪੱਤੀ ਵੀ ਸਾਡੀ ਦੱਬਤੀ ਹੋਵੇ ਇਹਨਾਂ ਲੋਕਾਂ ਨੇ ਉਰੇ ਮੰਗ ਸਾਡੀ ਇਹੀ ਆ ਕਿ ਜਿਹੜਾ ਜ਼ਿੰਮੇਵਾਰ ਇਨਸਾਨ ਇੱਕ 90 90 ਦਾ ਬਣਿਆ ਸ਼ਹਿਰ ਦਾ ਉਹਨੇ ਵੱਡੀ ਚੋਰੀ ਕੀਤੀ ਆ ਕਿਸਾਨ ਨੇ ਲੁੱਟਿਆ ਉਹਤੇ ਪਹਿਲਾਂ ਪਰਚਾ ਨਾਲ ਸਖਤ ਕਾਰਵਾਈ ਹੋ ਕੇ ਉਹਨੂੰ ਸਖਤ ਸਜ਼ਾ ਮਾਂ ਦਿੱਤੀਆਂ ਜੇਲ੍ਹ ਕਿਤੇ ਜਾਵੇ ਤੇ ਜਿਹੜਾ ਸਮਾਨ ਸਾਡਾ ਹੋਰ ਗਾਇਬਾ ਉਹ ਤੋਂ ਬਰਾਮਦ ਕਰਾਇਆ ਜਾਵੇ ਨਹੀਂ ਆਉਣ ਵਾਲੇ ਦਿਨਾਂ ਦੇ ਵਿੱਚ ਇਹਤੇ ਅਸੀਂ ਵੱਡੇ ਪੱਧਰ ਤੇ ਅਬਦਾ ਜਥੇਬੰਦੀ ਵੱਲੋਂ ਮੋਰਚੇ ਵੱਲੋਂ ਫੈਸਲਾ ਕਰਕੇ ਸਖਤ ਸੰਘਰਸ਼ ਕਰਾਂਗੇ ਇਹ ਪ੍ਰਭੋ ਨਗਰ ਕਾਉਂਸਲ ਦੇ ਈਓ ਦੀ ਕੋਠੀ ਕੌਣ ਬੈਂਦਾ ਕੌਣ ਨਹੀਂ ਬੈਂਦਾ ਔਰ ਇਹ ਸਾਨੂੰ ਨਹੀਂ ਪਤਾ ਕਿਉਂਕਿ ਅਸੀਂ ਤਾਂ ਇਹ ਨਗਰ ਕਾਉਂਸਲ ਦਫ਼ਤਰ ਦੇ ਵਿੱਚ ਪਹਿਲੀ ਵਾਰ ਆਏ ਉਰੋਂ ਦੀ ਲੰਘ ਜਾਂਦੇ ਸੀ ਸਾਨੂੰ ਪਤਾ ਨਹੀਂ ਸੀ ਉਰੇ ਨਗਰ ਕਾਉਂਸਲ ਦਫ਼ਤਰ ਆ ਸੋ ਤੁਸੀਂ ਦੇਖ ਸਕਦੇ ਹੋ ਜਿਹੜੇ ਪਿਛਲੇ ਸਮੇਂ ਦੇ ਵਿੱਚ ਪੱਪੂ ਕਹਿੰਦਾ ਰਿਹਾ ਮੈਂ ਟਾਇਰ ਲੈ ਕੇ ਆਇਆ ਤਵਾੜੀਆਂ ਤੋਂ ਪਰਾ ਉਹ ਹੀ ਟਰਾਲੀਆਂ ਦਾ ਸਾਡਾ ਸਮਾਨ ਆ ਜਿਹੜਾ ਧਰਤੀ ਦੇ ਵਿੱਚੋਂ ਲਿਕਟ ਰਿਆ ਕਿਵੇਂ ਦੱਬਿਆ ਕਿਵੇਂ ਦੱਬਿਆ ਇਹ ਇਨਵੈਸਟੀਗੇਟਿਓਨ ਨਾਲ ਜਿਹੜੀ ਉਹ ਸਰਕਾਰਾਂ ਕਰਨਾ ਕਿਉਂਕਿ ਇਹ ਸਮਾਨ ਆ ਜਿਹੜਾ ਸਰਕਾਰਾਂ ਨੇ ਕਢਾਉਣਾ ਸੀ ਜਿਹੜਾ ਅਸੀਂ ਭਰਾਭੋ ਅੱਜ ਸੜਕਾਂ ਤੇ ਬਹਿ ਕੇ ਦਿਨ ਰਾਤ ਬਹਿ ਕੇ ਪਾਲਿਆਂ ਦੇ ਵਿੱਚ ਸਰਦੀਆਂ ਦੇ ਵਿੱਚ ਸੜਕ ਤੇ ਪੈਣਾ ਭਿਖਾਰੀਆਂ ਵਾਲਾ ਕੰਮ ਅਸੀਂ ਕਰਕੇ ਆ ਸਮਾਨ ਕਢਵਾਇਆ ਇਹ ਪ੍ਰਸ਼ਾਸਨ ਦੀ ਆ ਸਰਕਾਰਾਂ ਦੀ ਜ਼ਿੰਮੇਵਾਰੀ ਬਣਦੀ ਆ ਜਿਵੇਂ ਬਾੜੇ ਖੇਤ ਨੂੰ ਖਾਨ ਲੱਗ ਜੇ ਜਿਹੜੀ ਅਸੀਂ ਬਾੜ ਬਣਾਈ ਤੀ ਕਿ ਸਾਡੇ ਪੰਜਾਬ ਨੂੰ ਮਜ਼ਬੂਤ ਕਰੂ ਆਹ ਦੇਖੋ ਬਾੜ ਖੇਤ ਨੂੰ ਖਾਣ ਵਾਲੀ ਗੱਲ ਆ ਇਹ ਜਿਹੜੀਆਂ ਸਾਡੀਆਂ ਟਰਾਲੀਆਂ ਤੇ ਆ ਜੀ ਉਹਨਾਂ ਦੀ ਜਾਲੀ ਬਣਾਈ ਹੁੰਦੀ ਆ ਬਿੱਡ ਬਣਾਇਆ ਹੁੰਦਾ ਜਿਹਦੇ ਵਿੱਚ ਤੂੜੀ ਪੈਂਦੀ ਆ ਉਹ ਸਮਾਨ ਆ ਸਾਡੀਆਂ ਉਹੀ ਟਰਾਲੀਆਂ ਦਾ ਜਿਹੜੀਆਂ ਟਰਾਲੀਆਂ ਪੱਪੂ ਦੀ ਬਰਖ ਸਾਹਿਬ ਚੋਂ ਬਰਾਮਦ ਹੋਈਆਂ ਸੀ ਉਹਨਾਂ ਦਾ ਸਮਾਨ ਆ ਹਜੇ ਸ਼ੁਰੂ ਆ ਜੇਐਸਬੀ ਚੱਲ ਰਹੀ ਆ ਇਹੋ ਲਈ ਰੈ residense ਬਣਿਆ ਹੋਇਆ ਜੀ अच्छा ये जेड़ा ਹੁਣ ਸਮਾਨ ਨਿਕਰ ਰਿਹਾ ਇਸ ਤਰ੍ਹਾਂ ਦੇਖ ਲਓ ਜੋ ਕਿਸਾਨ ਯੂਨੀਅਨ ਨੇ ਕਿਹਾ ਸੀ ਕਾਫੀ ਸਮਾਨ ਨਿਕਰ ਰਿਹਾ ਹੈਗਾ ਟਰਾਲੀਆਂ ਦਾ ਜੋ ਪਾਰਟਸ ਨੇ ਹਾਂਜੀ ਹੈ ਤਾਂ ਸਹੀ ਨੇ ਪਾਰਟ ਜੀ ਟਰਾਲੀਆਂ ਦੇ ਪਾਰਟਸ ਨੇ ਹਾਂਜੀ ਹਾਂਜੀ ਤੇ ਕੀ ਲੱਗਦਾ ਕੀ ਨੇ ਦੱਬਿਆ ਕਿ ਤੁਹਾਡੀ ਜ਼ਿੰਮੇਵਾਰੀ ਬਣਦੀ ਆ ਤੁਸੀਂ ਇੱਥੇ ਜਿਹੜਾ ਹੈਗਾ ਕਾਰਜਕਾਲ ਸੰਭਾਲਿਆ ਹੋਇਆ ਕੋਠੀ ਦਾ ਮੀਸ਼ਰ ਮੈਂ ਤਾਂ ਔਰੇ ਤਾਂ ਤੇ ਬੜੇ ਹੀ ਨਹੀਂ ਜੀ ਕੋਠੀ ਦੇ ਵਿੱਚ ਮੈਂ ਤਾਂ ਕਿਤੇ ਇੱਕੋ ਦੋ ਕੁ ਟਾਈਮ ਆਇਆ ਹੂੰਗਾ ਮੈਂ ਕਦੇ ਔਰੇ ਰਿਹਾ ਨਹੀਂ ਹਾਂਜੀ ਹਾਂ ਇਹ ਕੋਠੀ ਦੇ ਵਿੱਚ ਮੈਂ ਕਦੇ ਬੜਿਆ ਨਹੀਂ ਜੀ ਹਾਂਜੀ ਅੱਛਾ ਫਿਰ ਸਮਾਨ ਹੈ ਇਥੋਂ ਕਿਵੇਂ ਆ ਗਿਆ ਜਿਹੜਾ ਟਰਾਲੀਆਂ ਭਰ ਕੇ ਆਏ ਹੋਣਗੇ ਜਿਹੜਾ ਸਮਾਨ ਇਹਨਾਂ ਨਹੀਂ ਜੀ ਮੈਨੂੰ ਨਹੀਂ ਇਹ ਗੱਲ ਦਾ ਪਤਾ ਵੀ ਸਮਾਨ ਉਰੇ ਕਿਵੇਂ ਆ ਗਿਆ ਕਿਉਂਕਿ ਮੈਂ ਤਾਂ ਉਰੇ ਰਹੀ ਨਹੀਂ ਹਮ ਇੱਥੇ ਕੌਣ ਰਹਿੰਦਾ ਸੀ ਇੱਥੇ ਜ਼ਿੰਮੇਵਾਰੀ ਕਿਹਦੀ ਸੀ ਜ਼ਿੰਮੇਵਾਰੀ ਸਰ ਸਾਡੀ ਮਸ਼ੀਨਰੀ ਖੜਦੀ ਹੈ ਆਮ ਤੌਰ ਤੇ ਇਹਨਾਂ ਦੀ ਮਸ਼ੀਨਰੀ ਨੂੰ ਜਾਂ ਉਹਦੇ ਲਈ ਮਲਾਜ਼ਮਾਂ ਨੂੰ ਜਿਹੜੇ ਉਰੇ ਆਊਟਸੋਰਸ ਸੀਗੇ ਸਾਡੇ ਉਹਨਾਂ ਨੂੰ ਪੰਕਜ ਪੱਪੂ ਜੀ ਜਿਹੜੇ ਜੱਤਾ ਚਾਵਲਾ ਸਾਡੇ ਨਗਰ ਕਾਉਂਸਲ ਦੇ ਪ੍ਰਧਾਨ ਸੀਗੇ ਜੀ ਉਹਨਾਂ ਦੇ ਪਤੀ ਦੇਖਦੇ ਹੁੰਦੇ ਸੀ ਹਾਂਜੀ ਹਾਂਜੀ ਨਹੀਂ ਕੋਠੀ ਤੁਹਾਡੇ ਨਾਮ ਹੈ ਤੁਸੀਂ ਰਹਿੰਦੇ ਨਹੀਂ ਸੀ ਉਰੇ ਨਹੀਂ ਮੈਂ ਨਹੀਂ ਰਹਿੰਦਾ ਸੀ ਜੀ ਤੇ ਉਹ ਫਿਰ ਕਿਸੇ ਉਹਦੇ ਤੇ ਹੋਂਦੇ ਮਤਾਂ ਉਰੇ ਰਹਿੰਦੇ ਸੀ ਉਹਨਾਂ ਕੋਲ ਕੀ ਪਾਵਰ ਸੀ ਉਰੇ ਰਹਿਣ ਦੀ ਹਟਾ ਉਹਨਾਂ ਦੀ ਪਤਨੀ ਪ੍ਰਧਾਨ ਸੀਗੀ ਜੀ ਅੱਛਾ ਹਾਂਜੀ ਉਹਨਾਂ ਕੋਲ ਕੋਈ ਨਗਰ ਕਾਉਂਸਲ ਦਾ ਕੋਈ ਉਹਦਾ ਤਾਂ ਨਹੀਂ ਐਮਸੀ ਜਿਗਰ ਆ ਜਾਂ ਕੋਈ ਹੋਰ ਨਹੀਂ ਜੀ ਨਹੀਂ ਉਹਨਾਂ ਕੋਲੇ ਨਹੀਂ ਅੱਛਾ ਫਿਰ ਤੁਹਾਨੂੰ ਕੀ ਲੱਗਦਾ ਹੈ ਕੋਠੀ ਤੁਹਾਡੇ ਨਾਮ ਹੈ ਕਿਹਦਾ ਦੱਬਿਆ ਹੋਇਆ ਹੋ ਸਕਦਾ ਸਮਾਨੇ ਇਹ ਹੁਣ ਮੈਂ ਤਾਂ ਜੀ ਇਹ ਤਾਂ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ ਇਨਵੈਸਟੀਗੇਸ਼ਨ ਚ ਪਤਾ ਲੱਗੂਗਾ ਕਿਨੇ ਦੱਬਿਆ ਜੀ ਇਹ ਤੇ ਕਿਹੜੀ ਇਨਵੈਸਟੀਗੇਸ਼ਨ ਹੈ ਮਕਦਮੇ ਦੀ ਉਹ ਸਾਡੇ ਕੋਲੋਂ ਕੀਤੀ ਜਾ ਰਹੀ ਹੈ ਸੀ ਇਨਸਟਾਫ ਵੱਲੋਂ ਇਨਵੈਸਟੀਗੇਸ਼ਨ ਦੇ ਵਿੱਚ ਹੀ ਸਾਨੂੰ ਇਨਫਾਰਮੇਸ਼ਨ ਮਿਲੀ ਸੀ ਕਿ ਇੱਥੇ ਸਮਾਨ ਜਿਹੜਾ ਦੱਬਿਆ ਹੋਇਆ ਸੀਦਾ ਟਰਾਲੀਆਂ ਦਾ ਉਹ ਤੁਹਾਡੇ ਸਾਹਮਣੇ ਸੀ ਡਿਊਟੀ ਮੈਜਿਸਟ੍ਰੇਟ ਦੀ ਹਾਜ਼ਰੀ ਵਿੱਚ ਇਹ ਸਮਾਨ ਅਸੀਂ ਕਰਾ ਰਹੇ ਹਾਂ ਜੇਸੀਬੀ ਨਾਲ ਕਿ ਉਹ ਜੋ ਮਿਲਦਾ ਦੇਖੋ ਕੀ ਕੀ ਸਮਾਨ ਮਿਲਿਆ ਹੁਣ ਤੱਕ ਜੀ ਉਹ ਤਾਂ ਸਿਰਫ ਪੱਤੀਆਂ ਨੇ ਜੀ ਤਾਂ ਪੱਤੀਆਂ ਮਿਲੀਆਂ ਨੇ ਤੁਹਾਡੇ ਸਾਹਮਣੇ ਇਹ ਟਰਾਲੀ ਤੇ ਨਹੀਂ ਇਹ ਹੋ ਕਿਸੇ ਜੀ ਆ ਟਰਾਲੀਆਂ ਹੋ ਸਕਦੀਆਂ ਨੇ ਦੇਖ ਬਾਕੀ ਚੈੱਕ ਕਰਦੇ ਹਾਂ ਸਾਰਾ ਚੰਗੀਦਰਾ ਅੱਛੀ ਸਮਾਨ ਕੀ ਮੰਗ ਕਰਦੇ ਨੇ ਕਿਸਾਨ ਤਾਂ ਦੇਖੋ ਇਹ ਮੰਗ ਕਰ ਰਹੇ ਨੇ ਵੀ ਇੱਥੇ ਸਮਾਨ ਬਹੁਤ ਜ਼ਿਆਦਾ ਦੱਬਿਆ ਹੋਇਆ ਹੈ ਉਹ ਬਾਕੀ ਦੇ ਦੇ ਹੁਣ ਖਰਾਈ ਚੱਲ ਰਹੀ ਹੈ ਤੁਹਾਡੇ ਸਾਹਮਣੇ ਸਾਰਾ ਚੈੱਕ ਹੋਊਗਾ ਹੁਣੀ ਇੱਕ ਘੰਟੇ ਦੇ ਵਿੱਚ ਹੀ ਇਹ ਕੀ ਦੀ ਕੋਟਰੀ ਹੈ ਵੀ ਹੁਣ ਕਿਸ ਦੇ ਖਿਲਾਫ ਉਹ ਮਾਮਲਾ ਦਰਜ ਹੋਊਗਾ ਮਾਮਲਾ ਤਾਂ ਪਹਿਲੇ ਮੁਕੱਦਮੇ ਦਾ ਪਹਿਲਾਂ ਹੀ ਦਰਜ ਹੈ ਜੀ ਜੀਦੀ ਜੀ ਦੇ ਵੀ ਇਹਦੇ ਵਿੱਚ ਉਹ ਹੋਊਗਾ ਜਿਹਦਾ ਵੀ ਰੋਲ ਹੋਊਗਾ ਉਹ ਸਾਰਾ ਅਸੀਂ ਇਨਵੈਸਟੀਗੇਟ ਕਰਾਂਗੇ ਇਨਵੈਸਟੀਗੇਸ਼ਨ ਦੇ ਵਿੱਚ ਸਾਰੇ ਇੱਕ ਤਾਂ ਪੁੱਛ ਕੇ ਕਰਾਂਗੇ